ਸਾਡੀ ਮਾਂ ਸਾਡੀ ਜ਼ਿੰਦਗੀ ਦਾ ਬਹੁਤ ਹੀ ਅਹਿਮ ਹਿੱਸਾ ਹੈ। ਕਿਸੇ ਇਨਸਾਨ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਤੂੰ ਆਪਣੇ ਮੋਢੇ ਤੇ ਕਿੰਨਾ ਚਿਰ ਮੈਨੂੰ ਸੌਣ ਦੇਵੇਂਗੀ? ਤਾਂ ਮਾਂ ਨੇ ਉਸ ਨੂੰ ਸਹਿਲਾਉਂਦੇ ਹੋਏ ਜਵਾਬ ਦਿੱਤਾ ਕਿ ਜਿੰਨਾ ਚਿਰ ਲੋਕ ਮੈਨੂੰ ਆਪਣੇ ਮੋਢਿਆਂ ਤੇ ਨਹੀਂ ਚੁੱਕ ਲੈਂਦੇ। ਯਾਦ ਰੱਖਿਓ, ਜਦੋਂ ਮਾਂ ਨੂੰ ਲੋਕ ਮੋਢੇ ਤੇ ਚੁੱਕ ਲੈਂਦੇ ਨੇ ਤਾਂ ਸਾਡਾ ਅੱਧਾ ਜਹਾਨ ਸਾਡੇ ਤੋਂ ਖੁੱਸ ਜਾਂਦਾ ਹੈ। ਨਾ ਕੋਈ ਸਾਨੂੰ ਮੋਢੇ ਤੇ ਸਹਿਲਾਉਣ ਨੂੰ ਮੋਢਾ ਮਿਲਦਾ ਹੈ ਅਤੇ ਨਾ ਹੀ ਸਾਨੂੰ ਕੋਈ ਪਿਆਰ ਨਾਲ ਰੋਟੀ ਪੁੱਛਦਾ ਹੈ। ਸਾਡੀ ਅੱਧੀ ਦੁਨੀਆ ਸਮਝੋ ਉਸ ਦਿਨ ਬਰਬਾਦ ਹੋ ਜਾਂਦੀ ਹੈ। ਇਸ ਕਰਕੇ ਜਿਉਂਦੇ ਜੀ ਆਪਣੀ ਮਾਂ ਨੂੰ ਕਦਰ ਕਰਿਆ ਕਰੋ, ਪਿਆਰ ਕਰਿਆ ਕਰੋ। ਕਿਉਂਕਿ।